ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ Gagandeep Singh Ramgarhia, Mahapursh Sant Tv ਤੋਂ। ਸੰਗਤ ਜੀ, ਅੱਜ ਕੱਲ੍ਹ ਜੋ ਮੁੱਦਾ ਚੱਲ ਰਿਹਾ, ਆਪ ਜੀ ਸਭ ਨੂੰ ਪਤਾ ਹੋਊਗਾ, ਜੋ ਕੁੜੀ ਵੱਲੋਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਯੋਗਾ ਕੀਤਾ ਗਿਆ। ਕੁਛ ਕੁ ਲੋਕਾਂ ਨੂੰ ਕੁਛ ਕੁ ਲੋਕਾਂ ਵੱਲੋਂ ਉਸ ਨੂੰ ਧਾਰਮਿਕ ਮੁੱਦਾ ਬਣਾ ਦਿੱਤਾ ਗਿਆ, ਕਿਉਂਕਿ ਬੜੀ ਗੱਲ ਉੱਠ ਰਹੀ ਹੈ ਕਿ ਗੁਰਦੁਆਰਾ ਸਾਹਿਬ 'ਚ ਨਮਾਜ਼ ਅਦਾ ਕੀਤੀ ਜਾ ਸਕਦੀ ਤਾਂ ਯੋਗਾ ਕਿਉਂ ਨਹੀਂ ਕੀਤਾ ਜਾ ਸਕਦਾ, ਯੋਗਾ ਯੋਗੇ ਦੇ ਵਿੱਚ ਕੀ ਗਲਤ ਹੈਗੀ ਆ। ਤਾਂ ਉਹਦੇ ਬਾਰੇ ਸਾਡੇ ਵਿਚਾਰ ਇਹ ਹੈਗੇ ਨੇ ਸਾਰਿਆਂ ਦੇ, ਸਾਡੇ ਚੈਨਲ ਦੇ ਜਿੰਨੇ ਸਾਡਾ ਸਾਡੇ ਨਾਲ ਜੁੜੇ ਹੋਏ ਆ ਅਤੇ ਉਹਨਾਂ ਵੱਲੋਂ ਸਾਰਿਆਂ ਵੱਲੋਂ ਤੁਹਾਡੇ ਨਾਲ ਗੱਲ ਰੱਖ ਰਹੇ ਹਾਂ ਕਿ ਦੇਖੋ, ਯੋਗਾ ਕਰਨਾ ਅਤੇ ਇੱਕ ਨਮਾਜ਼ ਅਦਾ ਕਰਨੀ, ਦੋਵਾਂ ਦਾ ਪਹਿਲੀ ਗੱਲ ਤਾਂ ਦੋਵਾਂ ਗੱਲਾਂ ਦਾ ਤਾਲਮੇਲ ਹੀ ਨਹੀਂ ਬਣਦਾ ਜੀ। ਯੋਗਾ ਇੱਕ ਸਰੀਰਕ ਸਰੀਰਕ ਕਸਰਤ ਹੈ ਔਰ ਜੋ ਨਮਾਜ਼ ਅਦਾ ਕਰਨੀ ਇੱਕ ਧਾਰਮਿਕ ਵਿਚਾਰ ਹੈ। ਇਹ ਪਹਿਲੀ ਗੱਲ ਤਾਂ ਇਹ ਹੈ ਜੀ, ਦੇਖੋ, ਗਲਤੀ ਮੰਨਣੀ ਤਾਂ ਕੀ ਹੈ, ਗਲਤੀ ਨੂੰ ਮੰਨਣ ਦੀ ਬਜਾਏ ਜਿਹੜੀ ਉਹ ਸਾਰੀ ਕਮਿਊਨਿਟੀ ਹੈ ਉਹਨਾਂ ਵੱਲੋਂ ਉਹਨੂੰ ਧਾਰਮਿਕ ਪਹਿਰਾਵਾ ਦਿੱਤਾ ਗਿਆ ਕਿ ਜੀ ਵੀ ਮੇਰਾ ਤਾਂ ਇੱਦਾਂ ਦਾ ਕੋਈ ਮੋਟਿਵ ਨਹੀਂ ਹੈਗਾ ਸੀਗਾ ਅਤੇ ਮੈਂ ਤਾਂ ਯੋਗਾ ਕੀਤਾ ਜੀ ਅਤੇ ਮੈਂ ਇੰਨੀ ਦੂਰੋਂ ਚੱਲ ਕੇ ਆਈ। ਦੇਖੋ, ਯੋਗਾ ਕਰਨਾ ਤਾਂ ਹੋਰ ਬੜੀਆਂ ਚੰਗੀਆਂ ਵੱਡੀਆਂ ਥਾਵਾਂ ਹੈਗੀਆਂ, ਤੁਸੀਂ ਕਿਤੇ ਵੀ ਕਰ ਸਕਦੇ ਹੋ। ਜ਼ਰੂਰੀ ਤੁਸੀਂ ਇੱਥੇ ਆ ਕੇ ਨਾਲੇ ਤਾਂ ਤੁਸੀਂ ਧਾਰਮਿਕ ਜਿਹੜੀਆਂ ਭਾਵਨਾਵਾਂ ਉਸ ਕਮਿਊਨਿਟੀ ਦੀਆਂ, ਸਿੱਖ ਧਰਮ ਦੀਆਂ, ਉਹਨਾਂ ਨੂੰ ਤੁਸੀਂ ਠੇਸ ਪਹੁੰਚਾਈ ਜਾਂਦੇ ਹੋ। ਦੂਜੀ ਗੱਲ, ਤੁਸੀਂ ਕੀ ਸੋਚਦੇ ਹੋ, ਜਿਹਦਾ ਦਿਲ ਕਰਦਾ ਉਹੀ ਆਉਂਦਾ ਜੀ ਹਰਿਮੰਦਰ ਸਾਹਿਬ ਦੇ ਵਿੱਚ, ਜਾਂ ਸਾਡੇ ਗੁਰੂ ਸਾਹਿਬਾਂ ਦੀ ਬੇਅਦਬੀ ਹੁੰਦੀ ਹੈ, ਜਾਂ ਫਿਰ ਦਰਬਾਰ ਸਾਹਿਬ ਦੇ ਵਿੱਚ ਹੋਰ ਕਿਤੇ। ਇਹ ਕੋਈ ਪਹਿਲੀ ਘਟਨਾ ਨਹੀਂ ਹੈ, ਬਹੁਤ ਘਟਨਾ ਹੋਈਆਂ ਇਸ ਤੋਂ ਪਹਿਲਾਂ ਵੀ। ਅਤੇ ਜੇ ਇਹਦੇ ਉੱਤੇ ਐਸ ਜੀ ਪੀ ਸੀ ਅਤੇ ਅਕਾਲ ਤਖਤ ਵੱਲੋਂ ਕੋਈ ਐਕਸ਼ਨ ਲਿੱਤਾ ਗਿਆ ਤਾਂ ਉਹਦੇ ਉੱਤੇ ਹੁਣ ਗੱਲ ਉੱਠਣ ਲੱਗ ਪਈ ਹੈ ਕਿ ਤੁਸੀਂ ਮਾਫੀ ਦੇ ਦਿਓ ਜੀ, ਅਗਰ ਕੁੜੀ ਨੇ ਮਾਫੀ ਮੰਗ ਲਈ ਹੈ ਤੁਹਾਨੂੰ ਮਾਫੀ ਦੇਣੀ ਚਾਹੀਦੀ ਹੈ, ਤੁਹਾਨੂੰ ਐਕਸ਼ਨ ਨਹੀਂ ਲੈਣਾ ਚਾਹੀਦਾ। ਔਰ ਉੱਤੋਂ ਮੈਂ ਰਾਤ ਉਸ ਕੁੜੀ ਦੀ ਵੀਡੀਓ ਦੇਖ ਰਿਹਾ, ਉਹ ਬੜੀ ਹੱਸ ਕੇ ਵੀਡੀਓ ਪਾ ਰਹੀ ਹੈ ਕਿ ਮੈਨੂੰ ਵਡੋਦਰਾ ਕ੍ਰਾਈਮ ਬ੍ਰਾਂਚ ਵੱਲੋਂ ਜਿਹੜੀ ਹੈ ਉਹ ਸਿਕਿਉਰਿਟੀ ਦਿੱਤੀ ਗਈ ਹੈ। ਦੱਸੋ ਵੀ ਇਹ ਕਿੱਥੋਂ ਦਾ ਨਿਆਂ ਜੀ? ਮਤਲਬ ਅਸੀਂ ਇਸੇ ਵਾਸਤੇ ਹਾਂ ਕਿ ਸਾਡੀਆਂ ਜਿਹੜੀਆਂ ਧਾਰਮਿਕ ਜਗ੍ਹਾ, ਸਾਡੀਆਂ ਜਿਹੜੀਆਂ ਧਾਰਮਿਕ ਚੀਜ਼ਾਂ, ਉਹਦਾ ਤੁਸੀਂ ਗਲਤ ਇਸਤੇਮਾਲ ਕਰੋ, ਉਹਦੀ ਬੇਅਦਬੀ ਕਰੋ, ਉਸ ਤੋਂ ਬਾਅਦ ਮਾਫੀ ਮੰਗੋ ਅਤੇ ਅਸੀਂ ਮਾਫ ਕਰ ਦਈਏ ਅਤੇ ਸਰਕਾਰ ਤੁਹਾਨੂੰ ਸਿਕਿਉਰਟੀਆਂ ਦੇ ਰਹੀ ਹੈ ਜੀ। ਇਹ ਬਿਲਕੁਲ ਗਲਤ ਗੱਲ ਹੈ ਜੀ। ਅਤੇ ਸਭ ਤੋਂ ਵੱਡੀ ਗਲਤ ਗੱਲ ਇਹ ਹੈ, ਇਹਨੂੰ ਜਿਹੜਾ ਜਾਮਾ ਪਹਿਨਾਇਆ ਜਾ ਰਿਹਾ ਧਾਰਮਿਕਤਾ ਦਾ। ਧਾਰਮਿਕ ਦਾ ਇਹਦੇ ਨਾਲ ਕੀ ਲੈਣ ਦੇਣਾ ਦੱਸੋ? ਅਸੀਂ ਇਹ ਨਹੀਂ ਕਹਿ ਰਹੇ ਕਿ ਉਹ ਹਿੰਦੂ ਕੁੜੀ ਹੈ ਉਹਨੇ ਬੇਅਦਬੀ ਕੀਤੀ ਹੈ, ਜਾਂ ਮੁਸਲਮਾਨ ਕੁੜੀ ਹੈ ਉਹਨੇ ਬੇਅਦਬੀ ਕੀਤੀ ਹੈ, ਜਾਂ ਜੈਨੀ ਹੈ, ਬੋਧੀ ਹੈ, ਜਾਂ ਕ੍ਰਿਸਚਨ ਹੈ, ਕੋਈ ਵੀ ਹੋਰ ਹੈ। ਗੱਲ ਤਾਂ ਇਹ ਹੈ ਕਿ ਗਲਤੀ ਹੋਈ ਹੈ। ਜੇ ਗਲਤੀ ਹੋਈ ਹੈ ਤਾਂ ਗਲਤੀ ਨੂੰ ਮੰਨਣਾ ਚਾਹੀਦਾ, ਠੀਕ ਹੈ ਜੀ। ਜੇ ਉਹਦੀ ਹੁਣ ਉਹਦੇ ਲਈ ਮਾਫੀ ਮੰਗ ਲਿੱਤੀ ਗਈ ਹੈ, ਪਰ ਤੁਸੀਂ ਦੱਸੋ ਕਿ ਹਰ ਹਰ ਇਨਸਾਨ ਉੱਠ ਕੇ ਆਊਗਾ, ਉਹ ਬੇਅਦਬੀ ਕਰੂਗਾ ਜਾਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਊਗਾ, ਉਸ ਤੋਂ ਬਾਅਦ ਮਾਫੀ ਮੰਗ ਲੂਗਾ, ਇੱਦਾਂ ਕਿੰਨਾ ਕੁ ਚਿਰ ਚੱਲੂਗਾ ਦੱਸੋ ਤੁਸੀਂ? ਤੁਸੀਂ ਵੀ ਆਪਣੇ ਵਿਚਾਰ ਰੱਖੋ, ਮੈਂ ਕਹਿੰਦਾ ਸਭ ਨੂੰ ਆਪਣੇ ਵਿਚਾਰ ਰੱਖਣੇ ਚਾਹੀਦੇ ਇਸ ਚੀਜ਼ 'ਤੇ। ਵਿਚਾਰ ਰੱਖ ਕੇ ਸਾਨੂੰ ਸਾਡੀ ਜਿਹੜੀ ਸਰਮੌਰ ਜਥੇਬੰਦੀ ਹੈ, ਸਾਡੀ ਐਸ ਜੀ ਪੀ ਸੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਾਲ ਤਖਤ ਸਾਹਿਬ, ਉੱਥੇ ਤੱਕ ਪਹੁੰਚਾਉਣੀਆਂ ਚਾਹੀਦੀਆਂ ਗੱਲਾਂ। ਪਰ ਗੱਲ ਇਹ ਹੈ ਕਿ ਅਸੀਂ ਇਸ ਚੀਜ਼ ਨੂੰ ਕਿੰਨਾ ਕੁ ਚਿਰ ਸਹਿਣ ਕਰਾਂਗੇ?
ਇਹ ਗਲਤ ਚੀਜ਼ ਹੈ, ਇੱਦਾਂ ਨਹੀਂ ਕਰਨਾ ਚਾਹੀਦਾ। ਸਾਡੀ ਹੁਣ ਵੀ ਹੱਥ ਜੋੜ ਕੇ ਬੇਨਤੀ ਸਾਰਿਆਂ ਨੂੰ, ਭਾਈ ਜੇ ਤੁਸੀਂ ਜਾਂਦੇ ਹੋ ਉੱਥੇ, ਉਹ ਬਹੁਤ ਵੱਡਾ ਸਥਾਨ ਹੈ, ਸਿੱਖਾਂ ਦਾ ਕੇਂਦਰੀ ਸਥਾਨ ਹੈ। ਪਹਿਲੀ ਗੱਲ ਤਾਂ ਕਿਸੇ ਗੁਰੂ ਘਰ ਦੇ ਵਿੱਚ ਵੀ ਜਾ ਕੇ ਇਹੋ ਜਿਹੀ ਹਰਕਤ ਨਹੀਂ ਕਰਨੀ ਚਾਹੀਦੀ। ਔਰ ਦੂਸਰੀ ਗੱਲ, ਉਹ ਸਥਾਨ ਜਿਹਨੂੰ ਪੂਰਾ ਵਰਲਡ ਦੇਖਦਾ, ਤੁਸੀਂ ਉੱਥੇ ਜਾ ਕੇ ਇਹ ਗੱਲ, ਇਹ ਹਰਕਤ ਜਿਹੜੀ ਕਰਦੇ ਪਏ ਹੋ, ਉਹਦੇ ਨਾਲ ਪੂਰੀ ਪੂਰੇ ਵਰਲਡ ਦੇ ਵਿੱਚ ਕੀ ਸੁਨੇਹਾ ਜਾਊਗਾ? ਸਾਡਾ ਨਹੀਂ ਦਿਲ ਕਰਦਾ ਕਿ ਅਸੀਂ ਕਿਸੇ ਕਮਿਊਨਿਟੀ ਨੂੰ ਟਾਰਗੇਟ ਕਰੀਏ, ਅਸੀਂ ਕਿਸੇ ਇਨਸਾਨ ਨੂੰ ਵੀ ਟਾਰਗੇਟ ਕਰੀਏ, ਕਿਉਂਕਿ ਜਿਹੜਾ ਗੁਰੂ ਹਰਿਮੰਦਰ ਸਾਹਿਬ ਹੈ, ਜਿਹੜਾ ਸਾਡਾ ਦਰਬਾਰ ਸਾਹਿਬ ਹੈ, ਸਾਡਾ ਸਿੱਖ ਧਰਮ ਹੈ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੈ, ਉਹ ਸਾਨੂੰ ਏਕਤਾ ਦਾ ਅਤੇ ਸਾਨੂੰ ਇੱਕ ਸਮਾਨ ਹੋਣ ਦਾ ਅਤੇ ਰੱਬ ਨੂੰ ਪਾਉਣ ਦਾ ਸੰਕੇਤ ਦਿੰਦਾ। ਉਹਦੇ ਵਿੱਚ ਕਿਤੇ ਕਿਸੇ ਧਰਮ ਦੀ ਗੱਲ ਨਹੀਂ ਕੀਤੀ ਗਈ ਇੱਦਾਂ ਦੀ ਕਿ ਕਿਸੇ ਧਰਮ ਨੂੰ ਅਸੀਂ ਟਾਰਗੇਟ ਕਰੀਏ, ਕਿਸੇ ਨੂੰ ਅਸੀਂ ਨੀਵਾਂ ਦਿਖਾਈਏ। ਅਸੀਂ ਸਭ ਦਾ ਸਤਿਕਾਰ ਕਰਦੇ ਸੀ, ਕਰਦੇ ਹਾਂ, ਕਰਦੇ ਰਵਾਂਗੇ, ਪਰ ਕੁਛ ਨਾ ਕੁਛ ਤਾਂ ਤੁਸੀਂ ਵੀ ਸੋਚੋ। ਮੈਂ ਇਹ ਨਹੀਂ ਕਹਿੰਦਾ ਕਿ ਇਹ ਕਿਸੇ ਧਰਮ ਨੂੰ ਲੈ ਕੇ ਅਸੀਂ ਗੱਲ ਕਰਨਾ ਚਾਹੁੰਦੇ ਹਾਂ, ਪਰ ਘੱਟੋ ਘੱਟ ਉਸ ਕਮਿਊਨਿਟੀ ਦੇ ਜਿਹੜੇ ਮੋਤਬਰ, ਉਹਨਾਂ ਨੂੰ ਤਾਂ ਘੱਟੋ ਘੱਟ ਚਾਹੀਦਾ ਕਿ ਉਸ ਕੁੜੀ ਨੂੰ ਕੁਛ ਨਾ ਕੁਛ ਸਮਝਾਉਣ ਜਾਂ ਕੁਛ ਨਾ ਕੁਛ ਉਹਨੂੰ ਬੋਲਣ, ਲੜਨ, ਕੋਈ ਉਹਨੂੰ ਸਜ਼ਾ ਲਾਉਣ ਕਿ ਹਾਂ ਭਾਈ ਤੂੰ ਗਲਤ ਗੱਲ ਹੈ, ਵੀ ਤੇਰੇ ਕਰਕੇ ਸਾਰੀ ਕਮਿਊਨਿਟੀ 'ਤੇ ਨਾਮ ਆ ਰਿਹਾ, ਵੀ ਤੈਨੂੰ ਚਾਹੀਦਾ ਵੀ ਤੈਨੂੰ ਇਹ ਹਰਕਤ ਨਹੀਂ ਕਰਨੀ ਚਾਹੀਦੀ ਸੀਗੀ। ਇਹ ਕਹਿਣ ਦੀ ਬਜਾਏ ਹੁਣ ਤੱਕ ਅਸੀਂ ਕਿਸੇ ਦਾ ਉਸ ਕਮਿਊਨਿਟੀ ਦੇ ਵਿੱਚੋਂ ਜਾਂ ਕਿਸੇ ਅਦਰ ਕਮਿਊਨਿਟੀ 'ਚੋਂ ਕਿਸੇ ਦਾ ਵਿਚਾਰ ਨਹੀਂ ਸੁਣਿਆ। ਹਾਲਾਂਕਿ ਕਿਤੇ ਵੀ ਕੋਈ ਬੇਅਦਬੀ ਹੁੰਦੀ ਹੈ, ਕੋਈ ਚੀਜ਼ ਹੁੰਦੀ ਹੈ, ਚਾਹੇ ਕਿਸੇ ਵੀ ਧਰਮ ਦੇ ਵਿੱਚ ਹੋਵੇ, ਸਭ ਤੋਂ ਪਹਿਲਾਂ ਸਿੱਖ ਆਵਾਜ਼ ਉਠਾਉਂਦੇ ਆ। ਤਾਂ ਕਿ ਸਾਡੇ ਲਈ ਫਿਰ ਕੀ ਹੈ ਜੀ ਦੱਸੋ? ਜਦੋਂ ਸਾਡੇ 'ਤੇ ਭੀੜ ਪੈਂਦੀ ਉਦੋਂ ਕੋਈ ਨਹੀਂ ਆ ਕੇ ਖੜ੍ਹਦਾ। ਐਸ ਜੀ ਪੀ ਸੀ ਵੱਲੋਂ ਆਪਣਾ ਕੰਮ ਕੀਤਾ ਗਿਆ ਕਿ ਜਿਹੜੇ ਸੇਵਾਦਾਰ ਸੀਗੇ ਉਸ ਟਾਈਮ ਤਿੰਨ ਤੋਂ ਚਾਰ ਸੇਵਾਦਾਰ ਸੁਣਨ 'ਚ ਆਇਆ ਕਿ ਉਹਨਾਂ ਨੂੰ ਉੱਥੋਂ ਮੁਅੱਤਲ ਕਰਕੇ ਹੋਰ ਕਿਤੇ ਟ੍ਰਾਂਸਫਰ ਕੀਤਾ ਗਿਆ ਉਹਨਾਂ ਨੂੰ, ਅਤੇ ਕੋਈ ਉਹਨਾਂ 'ਤੇ ਇਨਕੁਆਇਰੀ ਵਗੈਰਾ ਵੀ ਹੈ। ਅਤੇ ਅਸੀਂ ਤਾਂ ਆਪਣਾ ਕੰਮ ਕਰ ਰਹੇ ਹਾਂ, ਪਰ ਲੋਕ ਆਪਣੀਆਂ ਜ਼ਿੰਮੇਵਾਰੀਆਂ ਨੂੰ ਕਦੋਂ ਸਮਝਣਾ ਸ਼ੁਰੂ ਕਰਨਗੇ? ਇਹ ਕੋਈ ਘੁੰਮਣ ਦੀ ਸਪੋਰਟ ਨਹੀਂ ਹੈ ਕਿ ਤੁਸੀਂ ਉੱਥੇ ਜਾ ਕੇ ਇੰਨੀ ਦੂਰੋਂ ਆ ਕੇ ਕਹਿ ਰਹੇ ਹੋ ਜੀ ਮੈਂ ਉੱਥੇ ਯੋਗਾ ਕਰਨੀ। ਯੋਗਾ ਕਰਨ ਲਈ ਹੋਰ ਬੜੀਆਂ ਵੱਡੀਆਂ ਥਾਵਾਂ, ਜੇ ਤੁਸੀਂ ਐਡਾ ਹੀ ਹਾਈਲਾਈਟ ਹੋਣਾ ਤਾਂ ਦਿੱਲੀ ਜੰਤਰ ਮੰਤਰ 'ਤੇ ਜਾ ਕੇ ਬਹਿ ਜਾਓ, ਉੱਥੇ ਕਰੋ ਯੋਗਾ ਜਾ ਕੇ, ਲਵਾਓ ਉੱਥੇ ਕੈਮਰੇ, ਲੋਕਾਂ ਨੂੰ ਪਤਾ ਲੱਗੇ ਕਿ ਭਾਈ ਕੁੜੀ ਨੇ ਯੋਗਾ ਕੀਤਾ। ਤੁਸੀਂ ਦਰਬਾਰ ਸਾਹਿਬ ਦੇ ਵਿੱਚ ਆ ਕੇ ਯੋਗਾ ਕਰਨ, ਉੱਥੇ ਅਜੇ ਪਿਛਲੇ ਦਿਨਾਂ ਦੇ ਵਿੱਚ ਤਾਂ ਐਸ ਜੀ ਪੀ ਸੀ ਵੱਲੋਂ ਮਤਲਬ ਇਹ ਚੀਜ਼ ਕਹੀ ਗਈ ਹੈ ਕਿ ਉੱਥੇ ਫੋਨਾਂ 'ਤੇ ਮਨਾਹੀ ਹੈ। ਤੁਸੀਂ ਫੋਨਾਂ 'ਤੇ ਮਨਾਹੀ, ਤੁਸੀਂ ਉੱਥੇ ਯੋਗਾ ਕਰੀ ਜਾਂਦੇ ਹੋ ਅਲੱਗ ਅਲੱਗ ਆਪਦੇ ਪੋਜ਼ ਬਣਾ ਕੇ। ਦੱਸੋ, ਇਹ ਕੋਈ ਚੰਗੀ ਗੱਲ ਹੈ ਜੀ? ਸੋ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਸਾਰਿਆਂ ਨੂੰ, ਇਹਨੂੰ ਧਾਰਮਿਕ ਮੁੱਦਾ ਨਾ ਬਣਾਉਂਦੇ ਹੋਏ ਆਪਣੀ ਗਲਤੀ ਨੂੰ ਸਵੀਕਾਰ ਕਰੋ। ਆਪਦੀ ਗਲਤੀ ਨੂੰ ਸਵੀਕਾਰ ਕਰਕੇ ਉਹਦੇ ਲਈ ਮਾਫੀ ਤਾਂ ਮੰਗੀ ਹੈ, ਪਰ ਹੁਣ ਦੇਖੋ ਸਾਡੀ ਤਾਂ ਸਰਮੌਰ ਜਥੇਬੰਦੀ ਐਸ ਜੀ ਪੀ ਸੀ ਹੈ, ਅਸੀਂ ਸਤਿਕਾਰ ਕਰਦੇ ਹਾਂ। ਔਰ ਸਾਡੀ ਜਿਹੜੀ ਸੁਪਰੀਮ ਕੋਰਟ ਹੈ, ਸਿੱਖਾਂ ਦੀ ਸੁਪਰੀਮ ਕੋਰਟ ਅਕਾਲ ਤਖਤ ਸਾਹਿਬ ਹੈ, ਉੱਥੋਂ ਦੇ ਜਿਹੜੇ ਜਥੇਦਾਰ ਹੈ ਗਿਆਨੀ ਰਘਬੀਰ ਸਿੰਘ ਜੀ ਅਤੇ ਐਸ ਜੀ ਪੀ ਸੀ ਦੇ ਪ੍ਰਧਾਨ ਪ੍ਰੋਫੈਸਰ ਧਾਮੀ ਸਾਹਿਬ, ਅਤੇ ਸਾਡੀ ਬੇਨਤੀ ਹੈ ਕਿ ਉਹਨਾਂ ਨੂੰ ਆਪਣੇ ਹਿਸਾਬ ਨਾਲ ਜੋ ਵੀ ਉਹ ਐਕਸ਼ਨ ਲੈਣ। ਤਾਂ ਉਹਨਾਂ ਨੇ ਹੁਣ ਪਰਚਾ ਵੀ ਕਰਵਾਇਆ ਗਿਆ। ਸੋ ਅਸੀਂ ਜ਼ਿਆਦਾ ਵੱਡੀਆਂ ਗੱਲਾਂ 'ਚ ਨਹੀਂ ਪੈਂਦੇ, ਇਹ ਉਹਨਾਂ ਦੇ ਇਹ ਉਹਨਾਂ ਦੇ ਹੱਥ ਵਿੱਚ ਪਾਵਰ ਹੈ, ਸੁਪਰੀਮ ਪਾਵਰ ਉਹਨਾਂ ਦੇ ਕੋਲ ਹੈ, ਉਹ ਜੋ ਚਾਹੁਣ ਕਰ ਸਕਦੇ ਹਨ। ਪਰ ਹਾਂ, ਇਹਦੇ ਲਈ ਨਿਯਮ ਜ਼ਰੂਰ ਸਖਤ ਕਰਨੇ ਚਾਹੀਦੇ ਆ। ਥੋੜ੍ਹਾ ਜਿਹਾ ਸਾਡੇ ਸੇਵਾਦਾਰਾਂ ਵੱਲੋਂ ਵੀ ਜੋ ਚਲੋ ਕੁਤਾਹੀ ਹੋਈ ਆ, ਉਹਨਾਂ ਨੂੰ ਨਹੀਂ ਪਤਾ ਲੱਗਿਆ, ਇਸ ਚੀਜ਼ ਦਾ ਵੀ ਧਿਆਨ ਰੱਖਣਾ ਚਾਹੀਦਾ ਅਤੇ ਅੱਗੇ ਤੋਂ ਅਜਿਹੀ ਗਲਤੀ ਨਾ ਹੋਵੇ, ਕਿਉਂਕਿ ਇਹ ਕਰਨ ਨਾਲ ਕੀ ਹੁੰਦਾ ਸਿੱਖਾਂ ਅਤੇ ਹਿੰਦੂਆਂ ਦੇ ਵਿੱਚ ਫਿਰ ਕੀ ਹੈ ਜੀ ਧਾਰਮਿਕ ਫਿੱਕ। ਕਿਉਂਕਿ ਅਸੀਂ ਹੁਣ ਫੋਟੋਆਂ ਦੇਖੀਆਂ, ਉਹਨਾਂ ਦੀਆਂ ਫੋਟੋਆਂ ਕੰਗਣਾ ਰਣੌਤ ਨਾਲ ਹੈ ਅਤੇ ਬੀ ਜੇ ਪੀ ਨਾਲ ਹੈ, ਕਾਫੀ ਲੀਡਰਾਂ ਨਾਲ ਹੈ, ਜਿਹਦੇ ਕਰਕੇ ਇਹਨੂੰ ਹੁਣ ਸਿਆਸੀ ਮੁੱਦਾ ਵੀ ਬਣਾ ਬਣਾਇਆ ਜਾ ਰਿਹਾ। ਸੋ ਮੈਨੂੰ ਨਹੀਂ ਲੱਗਦਾ ਕਿ ਇੱਦਾਂ ਕਰਨਾ ਚਾਹੀਦਾ ਕਿ ਤੁਸੀਂ ਇੱਕ ਗੱਲ ਨੂੰ ਖਤਮ ਕਰਨ ਦੀ ਬਜਾਏ ਉਹਨੂੰ ਤੁਸੀਂ ਅਲੱਗ-ਅਲੱਗ ਐਂਗਲਾਂ ਤੋਂ ਪ੍ਰਮੋਟ ਕਰੀ ਜਾਂਦੇ ਹੋ, ਧਾਰਮਿਕ ਮੁੱਦਾ ਵੀ ਬਣਾ ਰਹੇ ਹੋ, ਸਿਆਸੀ ਮੁੱਦਾ ਵੀ ਬਣਾ ਰਹੇ ਹੋ, ਤਾਂ ਬੜੀ ਗਲਤ ਗੱਲ ਹੈ। ਅਤੇ ਸਾਰੇ ਜਾਣੇ ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਦਿਓ ਕਿ ਤੁਸੀਂ ਇਸ ਚੀਜ਼ ਬਾਰੇ ਕੀ ਸੋਚਦੇ ਹੋ। ਜੋ ਸਾਡੇ ਵਿਚਾਰ ਸੀ, ਅਸੀਂ ਆਪਣੀ ਮੱਤ ਦੇ ਮੁਤਾਬਕ ਤੁਹਾਡੇ ਨਾਲ ਰੱਖਤੇ ਆ ਅਤੇ ਅੱਗੇ ਤੋਂ ਵੀ ਤੁਹਾਡੇ ਨਾਲ ਵਿਚਾਰ ਵੀ ਰੱਖਦੇ ਹਾਂ, ਧਾਰਮਿਕ ਸਥਾਨਾਂ ਦੇ ਦਰਸ਼ਨ ਵੀ ਕਰਵਾਉਣੇ ਆ। ਉਸੇ ਲਈ ਚੈਨਲ ਦੇ ਨਾਲ ਤੁਸੀਂ ਜੁੜੇ ਰਹੋ, ਚੈਨਲ ਨੂੰ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।